ਸਿਰਫ ਔਰ ਸਿਰਫ ਤਿੰਨ, ਬਾਕੀ ਸਾਰੇ ਆ ਲੈ ਉਹ ਦੇਖੋ ਉੱਥੇ ਇੱਕ ਆਹ ਵਿਚਾਰਾ ਗਿਰਿਆ ਹੋਇਆ ਵਾ, ਤਿੰਨ ਚਾਰ ਇਹਦੇ ਵਿੱਚ ਰਹਿ ਗਏ ਨੇ। ਸੋ I think ਵਾਰੋ ਵਾਰੀ ਸਾਰਿਆਂ ਨੂੰ ਇਹ ਅੰਦਰ ਲੈ ਜੂਗੀ ਤੇ ਇਹ ਮੇਬੀ ਸ਼ਾਇਦ ਇਹ ਸੇਫ ਆ ਹੁਣ ਇਹਦੇ ਕੋਲੇ, ਕਿਉਂਕਿ ਇਹਨੇ ਇੱਥੇ ਇਹਨੂੰ ਫੀਡ ਵੀ ਦੇਈ ਜਾਣੀ ਬੱਚਿਆਂ ਨੂੰ। ਜੇ ਕਿਤੇ ਬੱਚੇ ਵਿਛੜ ਜਾਂਦੇ, ਫਿਰ ਬੱਚਿਆਂ ਦਾ ਬਚਣਾ ਔਖਾ ਹੋ ਜਾਣਾ ਸੀਗਾ। ਸੋ ਅਸੀਂ ਕੀ ਕੀਤਾ, ਇਹ ਬੱਚਿਆਂ ਵਾਲੇ ਬਾਕਸ ਨੂੰ ਅਸੀਂ ਉੱਥੇ ਰੱਖਿਆ ਕਮਰੇ ਦੇ ਵਿੱਚ, ਜਿਹਦੇ ਵਿੱਚ ਦੋਨੇ ਚੂਹੀਆਂ ਆ ਕੇ ਨਾ ਵਿੱਚ ਵੜੀਆਂ। ਤੇ ਜਦੋਂ ਵਿੱਚ ਵੜੀਆਂ, then ਅਸੀਂ ਬਾਕਸ ਨੂੰ ਬੰਦ ਕੀਤਾ ਜਿੱਥੇ ਉਹਦਾ ਹੋਲ ਸੀਗਾ, ਤੇ ਹੋਲ ਤੋਂ ਬੰਦ ਕਰਕੇ ਅਸੀਂ ਇੱਥੇ ਲਿਆਂਦਾ। ਸੋ ਇੱਥੇ ਆ ਕੇ ਜਦੋਂ ਖੋਲ੍ਹਿਆ ਤਾਂ ਪਹਿਲਾਂ ਤਾਂ ਦੋਨੇ ਚੂਹੀਆਂ ਨਿਕਲੀਆਂ। ਦੋਨੇ ਚੂਹੀਆਂ ਨੇ ਆਪਣਾ ਘਰ ਬਣਾਇਆ ਇੱਥੇ, ਜੋ ਆਲਰੇਡੀ ਪਹਿਲਾਂ ਹੀ ਇੱਕ ਹੋਲ ਸੀਗਾ ਜ਼ਮੀਨ ਦੇ ਵਿੱਚ। ਸੋ ਇੱਥੇ ਕੀ ਕੀਤਾ, ਹੁਣ ਚੂਹੀਆਂ ਨੇ ਆਪਣਾ ਇੱਕ ਦੇਖਿਆ ਇੱਕ ਸੈਪਰੇਟ ਪਲੇਸ। Then ਇੱਥੋਂ ਹੁਣ ਹੌਲੀ ਹੌਲੀ ਬੱਚੇ ਉਹ ਚੁੱਕਣੇ ਸਟਾਰਟ ਕੀਤੇ ਹੋਏ ਉਹਨਾਂ ਨੇ। ਸੋ ਮੇਬੀ I think ਛੇ ਜਾਂ ਸੱਤ ਬੱਚੇ ਤਾਂ ਉਹ ਲੈ ਕੇ ਜਾ ਚੁੱਕੀਆਂ ਨੇ, ਤੇ ਹੁਣ ਸਿਰਫ ਚਾਰ ਜਾਂ ਇੱਕ ਆ ਪਿਆ, ਪੰਜ, ਇੰਨੇ ਬੱਚੇ ਰਹਿੰਦੇ ਨੇ ਮੇਬੀ। ਆਹ ਦੇਖੋ, ਇਹ ਆ ਰਹੀਆਂ ਨੇ, ਇਹ ਆ ਕੇ ਇਹਨਾਂ ਨੇ ਵਾਰੋ ਵਾਰੀ ਕਰਕੇ ਲੈ ਜਾਣੇ ਆ। ਸੋ ਸਾਡਾ ਮਿਸ਼ਨ ਜੋ ਸੀਗਾ ਉਹ I think successful ਹੀ ਆ ਕਿ ਇਹਨਾਂ ਦਾ ਮਿਲਾਪ ਹੋਇਆ।
ਉਹ ਕਰ ਰਹੀ ਆ, ਹੋਲ ਕਰ ਰਹੀ ਆ ਹੋਰ ਡੂੰਘਾ, ਦੇਖੋ।
ਹਾਂ।
ਜੇ ਜ਼ੂਮ
ਉਹ ਹੋਲ ਕਰ ਰਹੀ ਆ, ਹਾਂ, ਹੋਲ ਕਰ ਰਹੀ ਆ ਉਹ, ਸੋ that ਕਿ ਮਿੱਟੀ ਬਾਹਰ ਕੱਢ ਰਹੀ ਆ, ਸੋ that ਕਿ ਇਹ ਜਿਹੜੇ ਬਚੇ ਹੋਏ ਨੇ ਇਹਨਾਂ ਨੂੰ ਵੀ ਉਹ ਸੈਟਲ ਡਾਊਨ ਕਰ ਸਕੇ। ਇਹ ਦੇਖੋ, ਜ਼ੂਮ ਦੇ ਜ਼ਰੀਏ ਮੈਂ ਤੁਹਾਨੂੰ ਦਿਖਾ ਤਾਂ ਰਿਹਾ ਵਾਂ, ਜੇ ਤੁਹਾਨੂੰ ਦਿਖਦਾ ਹੋਵੇ ਇੱਥੇ, ਹੈ ਨਾ। ਸੋ ਮੇਰੇ ਲਈ ਤਾਂ ਇਹ ਵਧੀਆ ਗੱਲ ਹੀ ਹੈ ਕਿ ਜੋ ਇਹ ਦੋਨੇ ਇਕੱਠੇ ਨੇ, ਬੱਚੇ ਤੇ ਦੋਨੇ ਮਾਵਾਂ। ਸੋ ਗੁੱਡ ਹੈ। So thank you.